ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਾਲਕ ਪਨੀਰ ਦੇ ਪਰੌਂਠੇ। ਪਾਲਕ ਪਨੀਰ ਦੀ ਸਬਜ਼ੀ ਤਾਂ ਆਪਾਂ ਬਹੁਤ ਵਾਰੀ ਖਾਂਦੇ ਆ, ਪਰ ਇਸ ਵਾਰ ਮੈਂ ਸੋਚਿਆ ਕਿ ਕਿਉਂ ਨਾ ਪਾਲਕ ਪਨੀਰ ਦੇ ਪਰੌਂਠੇ ਬਣਾ ਲਏ ਜਾਣ। ਬਹੁਤ ਹੀ ਟੇਸਟੀ ਇਹ ਪਰੌਂਠੇ ਬਣ ਕੇ ਤਿਆਰ ਹੁੰਦੇ ਆ ਜੀ, ਤੇ ਬੱਚਿਆਂ ਨੂੰ ਵੀ ਇਹ ਬਹੁਤ ਜ਼ਿਆਦਾ ਪਸੰਦ ਆਉਂਦੇ ਆ। ਟੇਸਟੀ ਤਾਂ ਇਹ ਪਰੌਂਠੇ ਬਹੁਤ ਹੁੰਦੇ ਆ ਤੇ ਨਾਲ ਦੀ ਨਾਲ ਇਹ ਹੈਲਦੀ ਵੀ ਬਹੁਤ ਹੀ ਜ਼ਿਆਦਾ ਹੁੰਦੇ ਆ। ਪਾਲਕ ਦੇ ਪਰੌਂਠੇ ਬਣਾਉਣ ਲਈ ਇੱਥੇ ਆਪਾਂ ਸਭ ਤੋਂ ਪਹਿਲਾਂ ਜੀ ਪਾਲਕ ਨੂੰ ਚੰਗੀ ਤਰ੍ਹਾਂ ਚੌਪ ਕਰ ਲਿਆ ਤੇ ਚੌਪ ਕੀਤੀ ਹੋਈ ਪਾਲਕ ਨੂੰ ਅਸੀਂ ਇੱਕ ਬਲੈਂਡਰ ਜਾਰ ਦੇ ਵਿੱਚ ਪਾ ਲਿਆ। ਨਾਲ ਹੀ ਅਸੀਂ ਥੋੜਾ ਜਿਹਾ ਇੱਕ ਮੁੱਠੀ ਭਰ ਕੇ ਪੁਦੀਨੇ ਦੀਆਂ ਪੱਤੀਆਂ ਵੀ ਪਾਈਆਂ ਨੇ, ਥੋੜੇ ਜਿਹੇ ਅਸੀਂ ਅਦਰਕ ਤੇ ਥੋੜਾ ਜਿਹਾ ਲਸਣ, ਹਰੀਆਂ ਮਿਰਚਾਂ ਤੇ ਨਾਲ ਹੀ ਥੋੜਾ ਜਿਹਾ ਜੀਰਾ ਤੇ ਥੋੜਾ ਜਿਹਾ ਸਾਲਟ ਤੇ ਪਾਣੀ ਪਾ ਕੇ ਇਹਦੀ ਇੱਕ ਸਮੂਥ ਜਿਹੀ ਪਿਉਰੀ ਬਣਾ ਕੇ ਤਿਆਰ ਕਰ ਲੈਣੀ ਹੈ ਜੀ। ਲਓ ਜੀ, ਸਾਡੀ ਪਾਲਕ ਦੀ ਪਿਉਰੀ ਬਿਲਕੁਲ ਬਣ ਕੇ ਰੈਡੀ ਹੈ ਤੇ ਤੁਸੀਂ ਵੇਖ ਸਕਦੇ ਹੋ ਬਿਲਕੁਲ ਇਹ ਥੋੜੀ ਜੀ ਪਤਲੀ ਹੀ ਰੱਖੀ ਹੈ, ਕਿਉਂਕਿ ਇਹਨੂੰ ਅਸੀਂ ਹੁਣ ਆਪਣੇ ਆਟੇ ਦੇ ਵਿੱਚ ਗੁੰਨਾਂਗੇ ਜੀ। ਇਹਦੇ ਲਈ ਆਪਾਂ ਹੁਣ ਥੋੜਾ ਜਿਹਾ ਆਟਾ ਲੈ ਲਿਆ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੋਵੇ, ਤੇ ਉਹਦੇ ਵਿੱਚ ਮੈਂ ਥੋੜੀ ਜਿਹੀ ਜਵੈਣ ਜਿਹੜੀ ਆ ਉਹਨੂੰ ਹੱਥਾਂ ਦੇ ਉੱਤੇ ਰਗੜ ਕੇ ਫਿਰ ਇਹਦੇ ਵਿੱਚ ਐਡ ਕੀਤਾ ਹੈ ਜੀ। ਪਹਿਲਾਂ ਅਸੀਂ ਅਜਵਾਇਣ ਨੂੰ ਚੰਗੀ ਤਰ੍ਹਾਂ ਆਟੇ 'ਚ ਮਿਕਸ ਕਰ ਲਾਂਗੇ। ਮੈਂ ਆਟੇ 'ਚ ਨਮਕ ਦੁਬਾਰਾ ਵੀ ਨਹੀਂ ਪਾ ਰਹੀ, ਕਿਉਂਕਿ ਅਸੀਂ ਪਿਉਰੀ ਦੇ ਵਿੱਚ ਹੀ ਨਮਕ ਐਡ ਕਰ ਲਿਆ ਸੀਗਾ। ਹੁਣ ਅਸੀਂ ਇਸ ਪਿਉਰੀ ਨੂੰ ਆਟੇ ਦੇ ਨਾਲ ਅੱਛੀ ਤਰ੍ਹਾਂ ਨਾਲ ਮਿਕਸ ਅਪ ਕਰ ਲਾਂਗੇ। ਚੰਗੀ ਤਰ੍ਹਾਂ ਇਸ ਆਟੇ ਨੂੰ ਅਸੀਂ ਪਹਿਲਾਂ ਬਿਨਾਂ ਪਾਣੀ ਐਡ ਕੀਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਹੱਥਾਂ ਦੇ ਨਾਲ ਮਸਲ ਮਸਲ ਕੇ ਰਲਾ ਲਾਂਗੇ ਤੇ ਜੇ ਸਾਨੂੰ ਜ਼ਰੂਰਤ ਮਹਿਸੂਸ ਹੋਵੇ ਤਾਂ ਅਸੀਂ ਪਾਣੀ ਬਾਅਦ ਵਿੱਚ ਐਡ ਕਰ ਲੈਂਦੇ ਹਾਂ। ਪਰ ਪਰ ਹੁਣ ਮੈਂ ਇੱਥੇ ਜਿਹੜੇ ਸਾਡੇ ਬਲੈਂਡਿੰਗ ਜਾਰ 'ਚ ਅਸੀਂ ਪਿਉਰੀ ਬਣਾਈ ਸੀ, ਉਹਦੇ ਵਿੱਚ ਹੀ ਥੋੜਾ ਜਿਹਾ ਪਾਣੀ ਹੋਰ ਐਡ ਕਰ ਲਿਆ ਸੀਗਾ ਤੇ ਉਹਨੂੰ ਹਿਲਾ ਕੇ ਇਹਦੇ ਵਿੱਚ ਪਾ ਲਿਆ ਤੇ ਆਟੇ ਨੂੰ ਆਪਾਂ ਬਿਲਕੁਲ ਮਸਲ ਮਸਲ ਕੇ ਚੰਗੀ ਤਰ੍ਹਾਂ ਨਾਲ ਥੋੜਾ ਜਿਹਾ ਸਖਤ ਹੀ ਗੁੰਨਾਂਗੇ, ਬਹੁਤ ਜ਼ਿਆਦਾ ਆਪਾਂ ਸੌਫਟ ਜਾਂ ਬਹੁਤ ਜ਼ਿਆਦਾ ਹਾਰਡ ਵੀ ਨਹੀਂ ਗੁੰਨਾਂਗੇ। ਤੇ ਆਟਾ ਸਾਡਾ ਗੁੰਨਿਆ ਗਿਆ ਜੀ। ਇਹਦੇ ਉੱਤੇ ਅਸੀਂ ਹੁਣ ਆਇਲਿੰਗ ਕਰ ਲਾਂਗੇ ਤਾਂ ਕਿ ਸਾਡਾ ਜਿਹੜਾ ਆਟਾ ਆ ਉਹ ਬਿਲਕੁਲ ਵੀ ਸੁੱਕੇ ਨਾ। ਤੇ ਆਟੇ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਆਇਲਿੰਗ ਕਰ ਲਈ ਹੈ ਜੀ। ਇਹਨੂੰ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਰੱਖ ਕੇ ਢੱਕ ਕੇ ਰੱਖ ਲਾਂਗੇ ਜੀ। ਹੁਣ ਜਦ ਤੱਕ ਸਾਡਾ ਆਟਾ ਰੈਸਟ ਕਰ ਰਿਹਾ ਜੀ, ਅਸੀਂ ਆਪਣੀ ਸਟਫਿੰਗ ਰੈਡੀ ਕਰ ਲੈਂਦੇ ਆ। ਉਹਦੇ ਲਈ ਮੈਂ ਇੱਥੇ ਢਾਈ ਸੌ ਗ੍ਰਾਮ ਪਨੀਰ ਲਿਆ ਆ ਜੀ। ਪਨੀਰ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਪਹਿਲਾਂ ਕੱਦੂਕਸ ਕਰ ਲੈਣਾ ਜੀ, ਕਿਉਂਕਿ ਜੇ ਅਸੀਂ ਹੱਥ ਦੇ ਨਾਲ ਇਸ ਪਨੀਰ ਨੂੰ ਮਸਲਾਂਗੇ ਤਾਂ ਉਹਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਮੋਟੀਆਂ ਗੁਠਲੀਆਂ ਰਹਿ ਜਾਂਦੀਆਂ ਨੇ ਤੇ ਜੋ ਕਿ ਪਰੌਂਠੇ ਵਿੱਚ ਬਿਲਕੁਲ ਵੀ ਅੱਛੀਆਂ ਨਹੀਂ ਲੱਗਦੀਆਂ। ਇਸ ਕਰਕੇ ਆਪਾਂ ਇਹਨੂੰ ਪਹਿਲਾਂ ਕੱਦੂਕਸ ਕਰ ਲਿਆ ਜੀ। ਪਨੀਰ ਸਾਡਾ ਕੱਦੂਕਸ ਬਿਲਕੁਲ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੱਟੇ ਹੋਏ ਬਰੀਕ ਅਨੀਅਨਸ। ਨਾਲ ਹੀ ਇਹਦੇ ਵਿੱਚ ਐਡ ਕਰਾਂਗੇ ਅਸੀਂ ਕੱਟੀ ਹੋਈ ਅਦਰਕ ਤੇ ਹਰੀ ਮਿਰਚ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਵੀ ਜਵੈਣ ਐਡ ਕਰ ਰਹੀ ਹਾਂ, ਜਵੈਣ ਸਾਡੇ ਹਾਜ਼ਮੇ ਲਈ ਚੰਗੀ ਹੁੰਦੀ ਹੈ। ਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਸੁੱਕਾ ਧਨੀਆ ਜਿਹੜਾ ਆ ਉਹਨੂੰ ਵੀ ਹੱਥਾਂ ਤੇ ਮਸਲ ਕੇ ਹੀ ਇਹਦੇ ਵਿੱਚ ਐਡ ਕਰ ਰਹੀ ਹਾਂ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਸਾਲਟ ਐਡ ਕਰ ਰਹੀ ਹਾਂ, ਰੈੱਡ ਚਿੱਲੀ ਪਾਊਡਰ ਤੇ ਨਾਲ ਹੀ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕੀਤਾ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤਾਂ ਇੱਥੇ ਆਪਣੇ ਪਸੰਦੀਦਾ ਮਸਾਲੇ ਹੋਰ ਵੀ ਕੋਈ ਐਡ ਕਰ ਸਕਦੇ ਹੋ, ਪਰ ਮੈਨੂੰ ਇਹ ਪਰੌਂਠਾ ਥੋੜ੍ਹਾ ਨਾਰਮਲੀ ਅੱਛਾ ਲੱਗਦਾ ਹੈ, ਇਸ ਕਰਕੇ ਮੈਂ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਐਡ ਕੀਤੇ। ਹੁਣ ਸਾਡੀ ਸਟਫਿੰਗ ਵੀ ਰੈਡੀ ਹੈ ਤੇ ਸਾਡੇ ਆਟੇ ਨੇ ਵੀ ਰੈਸਟ ਕਰ ਲਈ ਹੈ ਜੀ। ਆਪਾਂ ਹੁਣ ਬਣਾਉਂਦੇ ਹਾਂ ਜੀ ਇਹਦੇ ਪਰੌਂਠੇ ਤੇ ਇਹਦੇ ਲਈ ਮੈਂ ਇੱਕ ਪੇੜਾ ਲੈ ਲਿਆ ਜੀ। ਪੇੜਾ ਅਸੀਂ ਬਹੁਤ ਛੋਟਾ ਜਾਂ ਬਹੁਤ ਵੱਡਾ ਨਹੀਂ ਲਵਾਂਗੇ, ਨਾਰਮਲ ਸਾਈਜ਼ ਦਾ ਇੱਕ ਪੇੜਾ ਬਣਾ ਲੈਣਾ ਆ ਤੇ ਉਹਨੂੰ ਇਦਾਂ ਥੋੜ੍ਹਾ ਜਿਹਾ ਵੇਲ ਲਾਂਗੇ। ਵੇਲਣ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਣੀ ਜਿਹੜੀ ਪਨੀਰ ਦੀ ਸਟਫਿੰਗ ਹੈ ਉਹ ਫਿਲ ਕਰ ਲਾਂਗੇ। ਪਨੀਰ ਦੀ ਸਟਫਿੰਗ ਨੂੰ ਆਪਾਂ ਬਹੁਤ ਜ਼ਿਆਦਾ ਫਿਲ ਨਹੀਂ ਕਰਨਾ, ਕਿਉਂਕਿ ਜਿਹੜੀ ਪਾਲਕ ਦਾ ਆਟਾ ਹੁੰਦਾ ਆ ਉਹ ਥੋੜ੍ਹਾ ਜਿਹਾ ਸੌਫਟ ਹੀ ਹੁੰਦਾ ਹੈ ਤੇ ਸਾਡੇ ਪਰੌਂਠੇ ਫਟ ਸਕਦੇ ਆ। ਇਸ ਕਰਕੇ ਆਪਾਂ ਨਾਰਮਲ ਜਿਹੀ ਇਹਦੇ ਵਿੱਚ ਸਟਫਿੰਗ ਭਰੀ ਹੈ। ਇਸ ਤਰ੍ਹਾਂ ਨਾਲ ਇੱਕ ਪੋਟਲੀ ਜਿਹੀ ਬਣਾ ਕੇ ਉੱਪਰੋਂ ਅਸੀਂ ਇਹਦੇ ਜਿਹੜਾ ਐਕਸਟਰਾ ਆਟਾ ਆ ਉਹ ਅਸੀਂ ਕੱਢ ਲੈਣਾ ਤੇ ਫਿਰ ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਸੁੱਕਾ ਆਟਾ ਲਗਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਪਹਿਲਾਂ ਹੱਥਾਂ ਦੇ ਨਾਲ ਫੈਲਾ ਲਾਂਗੇ ਤਾਂ ਕਿ ਸਾਡੀ ਜਿਹੜੀ ਅੰਦਰਲੀ ਸਟਫਿੰਗ ਹੈ ਉਹ ਸਾਰੇ ਪਾਸੇ ਇਕੁਅਲੀ ਸਪਰੈਡ ਹੋ ਜਾਵੇ। ਹੁਣ ਅਸੀਂ ਇਸ ਪੇੜੇ ਨੂੰ ਵਧਾ ਲਿਆ ਆ ਜੀ ਤੇ ਨਾਲ ਹੀ ਹੁਣ ਇਹਨੂੰ ਆਪਾਂ ਸੁੱਕਾ ਆਟਾ ਲਗਾ ਕੇ ਤੇ ਇਹਨੂੰ ਵਧੀਆ ਜਿਹਾ ਵੇਲ ਲਾਂਗੇ। ਬਸ ਇੱਕ ਗੱਲ ਯਾਦ ਰੱਖਣੀ ਹੈ ਜੀ, ਜਦੋਂ ਵੀ ਅਸੀਂ ਕੋਈ ਸਟਫਡ ਪਰੌਂਠਾ ਬਣਾਉਂਦੇ ਹਾਂ ਤਾਂ ਵੇਲਣ ਲੱਗਿਆਂ ਹੱਥ ਨੂੰ ਥੋੜ੍ਹਾ ਹਲਕਾ ਹੀ ਰੱਖਣਾ ਪੈਂਦਾ ਆ। ਜੇ ਅਸੀਂ ਉਹਦੇ 'ਤੇ ਜ਼ਿਆਦਾ ਦਬਾਅ ਪਾ ਦਿੰਦੇ ਹਾਂ ਤਾਂ ਸਾਡਾ ਜਿਹੜਾ ਪਰਾਂਠਾ ਆ ਉਹ ਪੂਰੀ ਤਰ੍ਹਾਂ ਨਾਲ ਫਟ ਜਾਂਦਾ ਆ ਤੇ ਸਾਰੀ ਸਟਫਿੰਗ ਬਾਹਰ ਨਿਕਲ ਜਾਂਦੀ ਹੈ। ਤੇ ਲਓ ਜੀ, ਸਾਡਾ ਜਿਹੜਾ ਪਰੌਂਠਾ ਵਿਲ ਗਿਆ ਆ। ਹੁਣ ਇਹਨੂੰ ਬਸ ਆਪਾਂ ਰਾੜਨਾ ਆ ਜੀ, ਸੇਕਣਾ ਆ। ਤਵੇ ਨੂੰ ਅਸੀਂ ਗਰਮ ਕਰ ਲਿਆ, ਉੱਤੇ ਥੋੜ੍ਹਾ ਜਿਹਾ ਪਾ ਲਿਆ ਘਿਓ। ਹੁਣ ਇਸ ਪਰੌਂਠੇ ਨੂੰ ਆਪਾਂ ਹੌਲੀ ਹੌਲੀ ਉਲਟਦੇ ਪਲਟਦੇ ਦੋਨਾਂ ਪਾਸਿਓਂ ਦੀ ਵਧੀਆ ਤਰ੍ਹਾਂ ਪਕਾ ਲੈਣਾ ਜੀ ਤੇ ਮਤਲਬ ਆਇਲਿੰਗ ਇਹਨੂੰ ਬਹੁਤ ਵਧੀਆ ਤਰ੍ਹਾਂ ਕਰਾਂਗੇ ਤਾਂ ਹੀ ਸਾਡਾ ਪਰੌਂਠਾ ਜਿਹੜਾ ਆ ਉਹ ਵਧੀਆ ਤਰ੍ਹਾਂ ਰੜ ਕੇ ਤਿਆਰ ਹੋਏਗਾ ਜੀ। ਤੇ ਵੇਖੋ ਤੁਸੀਂ, ਬਹੁਤ ਹੀ ਵਧੀਆ ਤਰ੍ਹਾਂ ਸਾਡਾ ਵਨ ਸਾਈਡ ਤੋਂ ਪਰੌਂਠਾ ਪੱਕ ਚੁੱਕਾ। ਇਸੇ ਤਰ੍ਹਾਂ ਨਾਲ ਅਸੀਂ ਇਹਨੂੰ ਦੋ ਦੋਨਾਂ ਪਾਸੇ ਤੇਲ ਲਗਾ ਕੇ ਵਧੀਆ ਤਰ੍ਹਾਂ ਪਕਾ ਲਾਂਗੇ।
ਪਰੌਂਠੇ ਨੂੰ ਆਪਾਂ ਬਹੁਤੀ ਹਾਈ ਫਲੇਮ ਤੇ ਨਹੀਂ ਪਕਾਉਣਾ, ਨਹੀਂ ਤਾਂ ਸਾਡਾ ਪਰੌਂਠਾ ਜਲ ਵੀ ਸਕਦਾ ਤੇ ਬਾਹਰੋਂ ਦੀ ਪੱਕ ਜਾਣਾ, ਅੰਦਰੋਂ ਦੀ ਕੱਚਾ ਰਹਿ ਜਾਣਾ। ਇਸ ਕਰਕੇ ਪਰੌਂਠਿਆਂ ਨੂੰ ਆਪਾਂ ਹਮੇਸ਼ਾ ਮੀਡੀਅਮ ਫਲੇਮ ਤੇ ਹੀ ਪਕਾਉਂਦੇ ਹਾਂ। ਸਾਡਾ ਪਨੀਰ ਦਾ ਸਟੱਫਡ ਪਾਲਕ ਪਨੀਰ ਦਾ ਪਰੌਂਠਾ ਬਣ ਕੇ ਰੈਡੀ ਹੈ ਜੀ, ਤੇ ਇਹਨੂੰ ਆਪਾਂ ਗਰਮਾ ਗਰਮ ਸਰਵ ਕਰਾਂਗੇ ਦਹੀਂ ਨਾਲ, ਰਾਇਤੇ ਨਾਲ। ਤੇ ਮੈਂ ਇੱਥੇ ਥੋੜ੍ਹੀ ਜਿਹੀ ਹਰੀ ਚਟਨੀ ਵੀ ਲਈ ਹੈ ਜੀ। ਉੱਪਰ ਰੱਖ ਲਿਆ ਜੀ ਮੱਖਣ ਸਾਡਾ ਘਰ ਦਾ ਕੱਢਿਆ ਹੋਇਆ, ਤੇ ਪਰੌਂਠੇ ਸਾਡੇ ਬਿਲਕੁਲ ਰੈਡੀ ਹੈ। ਬਹੁਤ ਹੀ ਯੰਮੀ ਡਿਲੀਸ਼ੀਅਸ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਫਿਰ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ take care and bye bye.